ਦੱਸਿਆ ਤਾਂ ਹੈ, ਹਜੇ ਫਰਕ ਪਿਆ ਨਹੀਂ, ਪਊਗਾ ਫਰਕ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੈਨੂੰ ਮੈਂ ਪਹਿਲਾਂ ਵੀ ਕਹਿ ਚੁੱਕੀ ਆ, ਤੇਰੀ ਮਾਂ ਨੂੰ ਕਹਿ ਦੇ ਸਾਨੂੰ ਸਾਰਾ ਕੁਝ ਚਾਹੀਦਾ।
ਮੰਮੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਤਾਂ ਆਪਣੇ 'ਚ ਦਾਜ ਵਾਲੀ ਤਾਂ ਪਹਿਲਾਂ ਗੱਲ ਹੋਈ ਨਹੀਂ ਸੀ। ਹਾਂ, ਜੇ ਅਸੀਂ ਦਾਜ ਨਹੀਂ ਦੇ ਸਕਦੇ, ਇਹਦਾ ਮਤਲਬ ਇਹ ਥੋੜ੍ਹੀ ਆ ਤੁਸੀਂ ਸਾਡੇ ਦੋਏ ਜੀਆਂ 'ਚ ਫਰਕ ਪਵਾਈ ਜਾਓਗੇ।
ਜੇ ਦਾਜ ਨਹੀਂ ਨਾ ਦੇ ਸਕਦੇ ਸੀ, ਫਿਰ ਕੋਈ ਘਰ ਹੋਰ ਲੱਭਣਾ ਸੀ। ਮੇਰੇ ਮੁੰਡੇ ਨੂੰ ਤਾਂ ਰਿਸ਼ਤੇ ਵਾਧੂ ਸੀਗੇ, ਵਾਧੂ। ਨਾਲੇ ਸਰਕਾਰੀ ਨੌਕਰੀਆਂ ਵਾਲੇ ਮੁੰਡੇ ਕਿਤੇ ਧਰੇ ਪਏ ਨੇ? ਹੂੰ, ਇਹ ਤਾਂ ਤੇਰੀ ਕਿਸਮਤ ਚੰਗੀ ਸੀ ਜਿਹਨੂੰ ਸਰਕਾਰੀ ਨੌਕਰੀ ਵਾਲਾ ਮੁੰਡਾ ਮਿਲ ਗਿਆ। ਮੇਰੀ ਗੱਲ ਸੁਣ ਲੈ, ਤੇਰੀ ਮਾਂ ਨੂੰ ਕਹਿ ਦੀ ਵੀ ਜੇ ਤਾਂ ਹੀਲਾ ਕਰ ਸਕਦੀ ਹੈ ਦਾਜ ਦਾ ਤਾਂ ਤਾਂ ਠੀਕ ਹੈ, ਨਹੀਂ ਭਾਈ ਫਿਰ ਮੈਂ ਮੁੰਡੇ ਦਾ ਵਿਆਹ ਹੋਰ ਵੀ ਕਿਤੇ ਕਰ ਸਕਦੀ ਹਾਂ। ਮੇਰੀ ਗੱਲ ਸੁਣ, ਆਪਾਂ ਇੰਨਾ ਕੁਛ ਇਹਨੂੰ ਬੋਲਦੇ ਆ, ਇੰਨਾ ਕੁਛ ਕਹਿਤਾ, ਮੈਂ ਵੀ ਬਥੇਰਾ ਕੁਛ ਸੁਣਾਤਾ, ਪਰ ਇਹਦੀ ਤਾਂ ਕੰਨ ਤੇ ਜੂੰ ਨਹੀਂ ਸਰਕਦੀ। ਇਹ ਮੈਨੂੰ ਨਹੀਂ ਉਮੀਦ ਵੀ ਮੁੰਡੇ ਨੂੰ ਕੁਛ ਕਹੇ ਵੀ ਜਾਂ ਮੈਨੂੰ ਮੰਮੀ ਐਂ ਕਹਿੰਦੀ ਏ ਜਾਂ ਤੇਰਾ ਨਾਂ ਲਵੇ ਜਾਂ ਮੇਰਾ, ਹਨਾ? ਐਂ ਤਾਂ ਨਹੀਂ ਗੱਲ ਲੋਟ ਆਉਂਦੀ ਇਹ।
ਮਾਂ, ਇਹ ਤਾਂ ਕੋਈ ਸਕੀਮ ਘੜਨੀ ਪਊ ਆਪਾਂ ਨੂੰ, ਆਪਾਂ ਨੂੰ ਇਹਦਾ ਫਰਕ ਵੀਰ ਨਾਲ ਹੀ ਪਵਾਉਣਾ ਪੈਣਾ ਹੈ।
ਫਿਰ ਤੂੰ ਐਂ ਕਰ, ਤੂੰ ਨਾ ਭਰ ਕੰਨ ਤੇਰੇ ਭਰਾ ਦੇ, ਉਹਨੂੰ ਇਹ ਗੱਲ ਕਹਿ ਵੀ ਜਦੋਂ ਤੂੰ ਆਸੇ-ਪਾਸੇ ਹੋ ਜਾਂਦਾ, ਇਹਨੂੰ ਫੋਨ ਕਿਹਦਾ ਆਉਂਦਾ ਤੇ ਕਿਹਨੂੰ ਕਰਦੀ ਇਹ ਫੋਨ, ਵੀ ਇਹ ਗੱਲ ਦੀ ਗੌਰ ਕਰ ਲੈ ਵੀ ਤੇਰੇ ਨਾਲ ਕੁਝ ਗਲਤ ਨਾ ਹੋ ਜੇ ਭਰਾਵਾ, ਫੇਰ ਕੱਲ ਨੂੰ ਦੂਜਿਆਂ ਨੂੰ ਦੋਸ਼ ਦੇਂਗਾ ਵੀ ਇਹ ਤਾਂ ਫੋਨ ਤੇ ਚੰਬੜੀ ਰਹਿੰਦੀ ਹਰ ਵੇਲੇ, ਮਾਰ ਚਾਰ ਅਗਲੀਆਂ ਚਾਰ ਪਿਛਲੀਆਂ ਗੜਤੱਤੀਆਂ।
ਮਾਂ, ਵੀਰੇ ਨਾਲ ਤਾਂ ਮੈਂ ਗੱਲ ਕਰ ਲਾਂ, ਪਰ ਵੀਰਾ ਕਿਹੜਾ ਆਪਣੀ ਸੁਣਦਾ ਹੈਗਾ? ਉਹ ਤਾਂ ਨਾਲੇ ਮੈਨੂੰ ਤਾਂ ਊਂ ਹੀ ਨਹੀਂ ਜਾਣਦਾ, ਭਾਬੀ ਨੇ ਤਾਂ ਉਹਨੂੰ ਜਮਾਂ ਮਗਰ ਲਾਇਆ ਹੋਇਆ ਹੈ। ਇਹ ਤਾਂ ਕਿਸੇ ਸਕੀਮ ਨਾਲ ਹੀ ਗੱਲ ਕਰਨੀ ਪੈਣੀ ਹੈ ਵੀਰੇ ਨਾਲ।
ਚੱਲ ਕੋਈ ਨਾ, ਇੱਕ ਵਾਰੀ ਤੂੰ ਦੇਖ ਉਂਗਲ ਲਾ ਕੇ, ਜੇ ਨਹੀਂ ਨਾ ਕੰਮ ਲੋਟ ਆਇਆ ਤੇਰੇ ਤੋਂ ਤਾਂ ਫਿਰ ਤੂੰ ਮੈਨੂੰ ਦੇਖੀ ਮੈਂ ਕੀ ਕਰਦੀ ਆ। ਜੇ ਉਹਦੇ ਮਗਰ ਨਾ ਨਾ ਹੁੰਦਾ ਤਾਂ ਹੁਣ ਤਾਂ ਛੋਲੇ ਚਬਾ ਦਿੰਦੇ ਛੋਲੇ। ਕੋਈ ਨਾ, ਫਿਰ ਮੇਰਾ ਦੇਖੀ ਪੈਂਤਰਾ।
ਮਾਂ, ਕੱਲਾ ਤਾਂ ਉਹ ਮੇਰੇ ਵੀ ਨਹੀਂ ਵੱਸ ਚ ਆਉਣਾ, ਇਹ ਤਾਂ ਹੁਣ ਆਪਾਂ ਨੂੰ ਗੇਮ ਦੋਨਾਂ ਨੂੰ ਮਿਲ ਕੇ ਖੇਡਣੀ ਪੈਣੀ ਹੈ।
ਕੋਈ ਨਾ, ਫਿਰ ਟੈਨਸ਼ਨ ਕਿਉਂ ਲੈਨੀ ਆ? ਗੇਮ ਖੇਡਣ ਨੂੰ ਤਾਂ ਫਿਰ ਮੈਂ ਇਕੱਲੀ ਵਾਧੂ ਆ। ਤੂੰ ਦੇਖੀ ਇਹਦੇ ਭੰਬੀਰੀਆਂ ਕਿਵੇਂ ਘਮਾਉਣੀ ਆ। ਜੇ ਨਾ ਦਾਜ ਮੰਗਾਇਆ ਇਹਨੇ ਤਾਂ ਮੇਰਾ ਨਾਂ ਨਾ ਜਾਣੀ। ਚੱਲ ਜਾ, ਦੇਖ ਤੂੰ ਕੀ ਕਰਦੀ ਐ।
ਚੱਲ ਮੈਂ ਵੇਖਦੀ ਆ ਫਿਰ।
ਮੈਂ ਤਾਂ ਵੱਡੇ ਵੱਡੇ ਸਿੱਧੇ ਕਰਤੇ ਨੇ, ਇਹ ਕਿਹਦੀ ਵਿਚਾਰੀ ਐ ਵੀ ਇਹ ਨਾ ਭੂਤਨੀ ਜੀ ਲੋਟ ਆਵੇ। ਕੱਲ ਦੀ ਭੂਤਨੀ ਸੀ ਵਿਆਹ ਚ ਅੱਧ। ਹੂੰ। ਇਹਦੇ ਵਰਗਿਆਂ ਨੂੰ ਮੈਂ ਕੀ ਜਾਣਦੀ ਆ।
ਵੀਰੇ, ਚੱਲਿਆ ਸੀ ਕਿਤੇ?
ਉਹ ਨਹੀਂ ਭੈਣੇ, ਬਸ ਉਦੋਂ ਹੀ ਜਾਊਂਗਾ ਜਦੋਂ ਕੰਮ ਤੇ ਜਾਊਂਗਾ, ਉਦੋਂ ਜਾਂਦਾ ਜਾਂਦਾ ਖੜ ਕੇ ਜਾਊਂਗਾ। ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਸਾਫ਼ ਕਰ ਲਾਂ।
ਤੇ ਮੇਰੀ ਗੱਲ ਸੁਣ ਵੀਰੇ, ਤੂੰ ਸਵੇਰ ਦਾ ਕੰਮ ਤੇ ਜਾਂਦਾ ਹੈ ਘਰੋਂ ਤੇ ਸਾਰਾ ਦਿਨ ਹੀ ਭਰਜਾਈ ਨਾਲ ਉੱਥੇ ਜਾ ਕੇ ਵੀ ਕਾਂ- ਗੱਲਾਂ ਲੱਗਿਆ ਰਹਿਣਾ, ਤੇ ਤੂੰ ਕੰਮ ਕਿਹੜੇ ਵੇਲੇ ਕਰਦਾ ਹੈ?
ਹੂੰ।
ਗੱਲਾਂ ਕੀ ਹੋ ਰਿਹਾ ਤੈਨੂੰ? ਮੈਂ ਗੱਲਾਂ ਕਦੋਂ ਮਾਰ ਲਈਆਂ ਉਹਦੇ ਨਾਲ?
ਲੈ ਵੀਰੇ, ਸਾਨੂੰ ਨਹੀਂ ਪਤਾ, ਭਾਬੀ ਤੇ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਜਦੋਂ ਮਰਜ਼ੀ ਵੇਖ ਲੈ, ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦੀ ਹੈ।
ਓਏ ਆਪਦੇ ਘਰੇ ਕਰਦੀ ਹੋਣੀ, ਉਹਦਾ ਜੀ ਜਾ ਘੱਟੇ ਲੱਗਦਾ ਮੈਨੂੰ। ਕਰਦੀ ਦੀ ਕਹਿੰਦੀ ਵੀ ਮੈਂ ਪਿੰਡ ਨਾ ਗੇੜਾ ਮਾਰਿਆ ਮੈਂ।
ਹੂੰ ਵੀਰੇ, ਉਹੀ ਗੱਲਾਂ ਤੇਰੀਆਂ, ਘਰੇ ਗਾਹਾਂ ਦੀ ਉਹਦੇ ਪੰਜਾਹ ਜੀ ਨੇ, ਇੱਕੋ ਦੀ ਮਾਂ ਹੈ ਇਕੱਲੀ, ਭਲਾ ਸਾਰਾ ਦਿਨ ਉਸ ਨਾਲ ਗੱਲਾਂ ਮਾਰੀ ਜਾਂਦੀ। ਤੂੰ ਗੌਰ ਕਰ ਲੈ, ਕਿਤੇ ਲੋਕਾਂ ਵਾਲੀ ਨਾ ਹੋ ਜੇ।
ਨਾ ਕੀ ਮਤਲਬ ਤੇਰਾ?
ਮਤਲਬ ਤਾਂ ਵੀਰੇ ਤੈਨੂੰ ਵੀ ਪਤਾ, ਭਲਾ ਸਾਰਾ ਸਾਰਾ ਦਿਨ ਉਹ ਕਿਹਦੇ ਨਾਲ ਗੱਲਾਂ ਮਾਰਦੀ ਹੈ। ਕੱਲ ਨੂੰ ਕੋਈ ਊਚ ਨੀਚ ਹੋ ਗਈ, ਫਿਰ ਪਛਤਾਵਾਂਗੇ।
ਅੱਛਾ, ਇਹਦਾ ਮਤਲਬ ਤੂੰ ਐਂ ਕਹਿਣੀ ਆ ਵੀ ਉਹ ਕਿਸੇ ਹੋਰ ਨਾਲ ਗੱਲਾਂ ਕਰਦੀ ਐ?
ਸ਼ੱਕ ਨਹੀਂ ਵੀਰੇ, ਮੈਨੂੰ ਤੇ ਪੂਰਾ ਵਿਸ਼ਵਾਸ ਹੈ। ਤੇ ਬਾਕੀ ਰਹੀ ਗੱਲ, ਸਾਨੂੰ ਤੇ ਇਹ ਸੀ ਵੀ ਉਹ ਤੇਰੇ ਨਾਲ ਗੱਲਾਂ ਮਾਰਦੀ ਹੈ, ਤੂੰ ਕਹਿੰਦਾ ਫੋਨ ਮੈਨੂੰ ਲਾਉਂਦੀ ਨਹੀਂ, ਕੱਲੀ ਉਹਦੀ ਮਾਂ ਹੈ, ਤਿੰਨ ਤਿੰਨ ਘੰਟੇ ਮਾਂ ਨਾਲ ਗੱਲਾਂ ਕੌਣ ਕਰਦਾ? ਬਾਕੀ ਭਰਾਵਾ ਮੇਰੀ ਸੁਣ ਗੱਲ, ਮੈਂ ਕਿਹੜਾ ਮਾਂ ਨਾਲ ਗੱਲ ਨਹੀਂ ਕਰਦੀ, ਮੈਨੂੰ ਵੀ ਪਤਾ ਮਾਂ ਨਾਲ ਗੱਲ ਕਿੱਦਾਂ ਹੁੰਦੀ ਹੈ ਤੇ ਕਿਸੇ ਗੈਰ ਨਾਲ ਕਿਵੇਂ ਹੁੰਦੀ ਹੈ।
ਚੱਲ ਕੋਈ ਨਹੀਂ, ਤੂੰ ਐਵੇਂ ਨਾ ਗੱਲਾਂ ਜਿਹੀਆਂ ਕਰਿਆ ਕਰ। ਜੇ ਇਹੋ ਜਿਹੀ ਕੋਈ ਗੱਲ ਹੈ ਵੀ ਹੈ ਨਾ ਤਾਂ ਤੂੰ ਗੌਰ ਕਰ ਲਈ ਮਾੜਾ ਮੋਟਾ। ਪਹਿਲਾਂ ਪੂਰੀ ਗੱਲ 'ਚ ਜਾਂਚ ਪੜਤਾਲ ਕਰਦੇ ਹੁੰਦੇ ਨੇ, ਐਵੇਂ ਨਹੀਂ ਅੱਗੇ ਕਰਦੇ ਹੁੰਦੇ। ਕੋਈ ਨਹੀਂ, ਦੇਖਦਾ ਮੈਂ ਕਰ ਲੂੰਗਾ ਆਪਦੇ ਹਿਸਾਬ 'ਚ ਹੀ।
ਚੱਲ ਭਾਈ, ਤੇਰੀ ਮਰਜ਼ੀ ਹੈ। ਦੇਖ, ਮੇਰਾ ਤਾਂ ਤੈਨੂੰ ਦੱਸਣਾ ਫਰਜ਼ ਸੀ, ਕੱਲ ਨੂੰ ਇਹ ਨਹੀਂ ਕਵੇਂਗਾ ਵੀ ਮਾਂ ਤੇ ਭੈਣ ਘਰੇ ਰਹਿੰਦੀਆਂ ਸੀ, ਮੈਨੂੰ ਦੱਸਿਆ ਨਹੀਂ।
ਮੈਂ ਸਮਝਦਾ ਭੈਣੇ, ਠੀਕ ਹੈ, ਚੱਲ ਕੋਈ ਨਹੀਂ, ਤੈਂ ਦੱਸਤਾ। ਤੂੰ ਵੀ ਧਿਆਨ ਰੱਖੀ, ਬਾਕੀ ਮੈਂ ਵੀ ਧਿਆਨ ਰੱਖੂੰਗਾ। ਜੇ ਇਹੋ ਜਿਹੀ ਕੋਈ ਗੱਲ ਹੋਈ ਨਾ, ਆਪਾਂ ਸਮਝਾ ਦਾਂਗੇ। ਫਿਲਹਾਲ ਤਾਂ ਐਵੇਂ ਦੀ ਹੈ ਨਹੀਂ ਉਹ, ਮੈਨੂੰ ਪਤਾ ਹੈ।
ਚੱਲ ਚੰਗਾ ਫਿਰ, ਤੂੰ ਜਾ ਕੰਮ ਤੇ, ਮੈਂ ਵੀ ਵੇਖਦੀ ਆ ਕੋਈ ਕੰਮ ਧੰਦਾ।
ਕੋਈ ਨਾ। ਕਮਾਲ ਦੀ ਗੱਲ ਹੈ, ਮੈਂ ਤਾਂ ਕੱਲ੍ਹ ਸਾਰਾ ਦਿਨ ਇਹਨੂੰ ਫੋਨ ਕਰੀ ਨਹੀਂ, ਭੈਣ ਕਹੀ ਜਾਂਦੀ ਹੈ ਸਾਰਾ ਦਿਨ ਫੋਨ 'ਤੇ ਗੱਲਾਂ ਕਰਦੀ ਸੀ। ਇੰਨੀ ਛੇਤੀ ਇਹਦੇ 'ਤੇ ਯਕੀਨ ਕਰਨਾ ਮੇਰੇ ਵਾਸਤੇ ਉਹ ਵੀ ਗਲਤ ਹੈ, ਜੇ ਯਕੀਨ ਨਹੀਂ ਕਰਦਾ ਤਾਂ ਉਹ ਵੀ ਗਲਤ ਹੈ। ਕਿਉਂ ਨਾ ਇੱਕ ਵਾਰ ਇਹਦਾ ਫੋਨ ਫਰੋਲ ਕੇ ਦੇਖਾਂ ਜਾਂ ਪੁੱਛ ਕੇ ਦੇਖਾਂ। ਚੱਲ ਪੁੱਛਦਾ ਹੀ।
ਆ ਗਏ?
ਨਿਬੇੜ ਤੇ ਕੰਮ?
ਹੂੰ, ਕੰਮ ਸਾਰੇ ਹੋ ਗਏ ਸੀ।
ਅੱਛਾ, ਰੋਟੀ ਰੋਟੀ ਬਣਾਤੀ?
ਰੋਟੀ ਬਣਾਤੀ ਮੈਂ, ਪਾ ਕੇ ਲੈ ਕੇ ਆਵਾਂ?
ਨਾ ਬਸ ਕੋਈ ਨਹੀਂ, ਖਾ ਲੈਣਾ। ਕੀ ਕਰੀ ਜਾਂਦੀ ਸੀ ਫੋਨ 'ਤੇ?
ਕੁਛ ਨਹੀਂ, ਫ੍ਰੀ ਬੈਠੀ ਸੀ, ਵੈਸੇ ਹੀ ਦੇਖ ਰਹੀ ਸੀ ਫੋਨ ਮੈਂ, ਹੋਰ ਕੀ ਕਰਨਾ ਸੀ ਫੋਨ ਤੇ।
ਅੱਛਾ, ਮੇਰੀ ਗੱਲ ਸੁਣ, ਕੱਲ੍ਹ ਕੋਈ ਗੱਲ ਹੋਈ ਹੈ ਘਰੇ?
ਹਾਂਜੀ। ਨਹੀਂ, ਕੋਈ ਗੱਲ ਨਹੀਂ ਹੋਈ।
ਕੱਲ੍ਹ ਫੋਨ ਕਿਹਦਾ ਆਇਆ ਸੀ ਤੈਨੂੰ? ਆਇਆ ਹੋਵੇ ਜਾਂ ਤਾਂ ਕਰਿਆ ਹੋਵੇ।
ਕੱਲ ਮੰਮੀ ਦਾ ਹੀ ਆਇਆ ਸੀ ਫੋਨ, ਹੋਰ ਕਿਹਦਾ ਆਉਣਾ ਸੀ?
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ, ਕਿੰਨਾ ਕੁ ਟਾਈਮ ਗੱਲ ਕਰੀ?
ਤੁਸੀਂ ਇਹ ਸਭ ਕਿਉਂ ਪੁੱਛ ਰਹੇ ਹੋ?
ਮੈਂ ਵੈਸੇ ਹੀ ਪੁੱਛਦਾ ਵੀ ਹਾਂ, ਤੇਰਾ ਫੋਨ ਬਿਜੀ ਆਈ ਜਾਂਦਾ ਸੀ, ਮੈਂ ਫੋਨ ਲਾਏ।
ਮੰਮੀ ਨਾਲ ਤਾਂ ਮੇਰੀ ਅੱਧਾ ਘੰਟਾ ਗੱਲ ਹੋਈ ਹੈ ਮਸਾਂ। ਪਰ
ਫੋਨ ਚੈੱਕ ਕਰ ਸਕਦਾ?
ਕੀ ਹੋ ਰਿਹਾ ਤੁਹਾਨੂੰ ਹੁਣ? ਤੁਸੀਂ ਮੇਰੇ ਤੇ ਸ਼ੱਕ ਕਰਦੇ ਹੋ? ਹਾਂ, ਜੇ ਸ਼ੱਕ ਕਰਕੇ ਫੋਨ ਚੈੱਕ ਕਰਨਾ ਨਾ, ਤਾਂ ਮੈਂ ਨਹੀਂ ਕਰਵਾਉਂਦੀ ਚੈੱਕ ਫੋਨ।
ਸ਼ੱਕ ਤਾਂ ਨਹੀਂ ਕਰਦਾ। ਚੱਲ ਤੇਰੇ ਵਾਲੀ ਹੀ ਲਾ ਲੈ, ਜੇ ਸ਼ੱਕ ਕਰਕੇ ਮੈਂ ਕਹਾਂ ਵੀ ਮੈਂ ਫੋਨ ਚੈੱਕ ਕਰਨਾ, ਤਾਂ ਫਿਰ ਤੈਨੂੰ ਹਰਜ ਕੀ ਹੈ ਇਹਦੇ 'ਚ?
ਗੱਲ ਹਰਜ ਦੀ ਨਹੀਂ, ਪਤਾ ਨਹੀਂ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਨ ਲੱਗ ਗਏ। ਹਾਂ, ਤਰੀਕੇ ਨਾਲ ਮੇਰਾ ਫੋਨ ਕਦੇ ਵੀ ਲੈ, ਵੈਸੇ ਵੀ ਮੇਰਾ ਫੋਨ ਐਵੇਂ ਹੀ ਪਿਆ ਰਹਿੰਦਾ, ਪਰ ਆਹ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਮੈਂ ਨਹੀਂ ਮੇਰਾ ਫੋਨ ਚੈੱਕ ਕਰਵਾਉਣਾ।
ਦੇਖ, ਮੈਂ ਗੱਲ ਯਕੀਨ ਬਣਾਉਣ ਦੀ ਹੀ ਕਰਦਾ। ਜੇ ਐਵੇਂ ਤੂੰ ਮੇਰੇ ਮੰਗੇ ਤੋਂ ਫੋਨ ਫੜਾ ਦਿਆ ਕਰੇਂਗੀ, ਠੀਕ ਹੈ, ਯਕੀਨ ਵੱਧ ਬਣ ਜੂਗਾ। ਜੇ ਨਹੀਂ ਫੜਾਈ ਤਾਂ ਸ਼ਾਇਦ ਸ਼ੱਕ ਵੱਧ ਜੇ। ਇਹ ਤਾਂ ਕੋਈ ਗੱਲਾਂ ਨਹੀਂ ਹੋਈਆਂ ਨਾ। ਨਾਲੇ ਤੇਰੇ ਮੇਰੇ ਫੋਨ 'ਚ ਕੀ ਫਰਕ ਰਹਿ ਗਿਆ? ਮੈਂ ਤੇਰਾ ਫੋਨ ਚੱਕ ਸਕਦਾ, ਤੂੰ ਮੇਰਾ ਫੋਨ ਚੱਕ ਸਕਦੀ ਹੈ।
ਕਦੇ ਵੀ ਚੱਕ ਸਕਦੇ ਹੋ, ਅੱਗੇ ਵੀ ਤਾਂ ਪਿਆ ਰਹਿੰਦਾ ਸੀ, ਫਿਰ ਆਹ ਕਿੱਥੋਂ ਗੱਲਾਂ ਆ ਗਈਆਂ ਹੁਣ? ਜਿੱਥੇ ਮੇਰੇ ਤੇ ਸ਼ੱਕ ਕਰ ਰਹੇ ਹੋ, ਮੈਨ- ਮੇਰੇ ਵੀ ਤਾਂ ਦਿਲ ਤੇ ਲੱਗਦੀ ਹੈ ਨਾ। ਤੁਸੀਂ ਸ਼ੱਕ ਕਰਕੇ ਮੇਰਾ ਫੋਨ ਚੈੱਕ ਕਰਨਾ।
ਸ਼ੱਕ ਮੈਂ ਨਹੀਂ ਕਰਿਆ, ਭੈਣ ਹੋਰਾਂ ਨੂੰ ਤੇਰੇ 'ਤੇ ਸ਼ੱਕ ਹੋਇਆ। ਕੱਲ੍ਹ ਤੂੰ ਸਾਰਾ ਦਿਨ ਫੋਨ 'ਤੇ ਲੱਗੀ ਰਹੀ ਹੋਏਂਗੀ। ਉਹਨਾਂ ਨੇ ਮੈਨੂੰ ਕਿਹਾ ਵੀ, ਕਹਿੰਦੀ ਤਾਰੀ ਕੀ ਗੱਲ ਤੂੰ ਭਾਈ ਸਾਰਾ ਦਿਨ ਫੋਨ 'ਤੇ ਲੱਗਿਆ ਰਹਿਣਾ ਇਹਦੇ ਨਾਲ, ਉਰੀ ਜਾਂਦਾ ਹੁੰਦਾ, ਕਹਿੰਦੀ ਜਾ ਕੇ ਕੰਮ 'ਤੇ ਤਾਂ ਕੰਮ ਕਰ ਲਿਆ ਕਰ। ਮੈਂ ਕਿਹਾ ਮਤਲਬ ਕੀ? ਮੈਂ ਕਿਹਾ ਮੈਂ ਤਾਂ ਫੋਨ ਕਰੀ ਨਹੀਂ ਹੈਗਾ ਇਹਨੂੰ। ਕਹਿੰਦੀ ਜੇ ਤੈਂ ਨਹੀਂ ਕਰਿਆ ਤਾਂ ਫਿਰ ਕਿਹਦੇ ਨਾਲ ਲੱਗੀ ਹੋਈ ਸੀ?
ਮੈਨੂੰ ਸਿਰਫ ਮੰਮੀ ਦਾ ਫੋਨ ਆਇਆ, ਨਾ ਮੈਂ ਕਿਸੇ ਹੋਰ ਨਾਲ ਗੱਲ ਕਰੀ ਨਾ ਕਰਾਂ।
ਚੱਲ ਜੇ ਮੰਮੀ ਦਾ ਫੋਨ ਆਇਆ ਨਾ,
ਜੇ ਤੁਹਾਨੂੰ ਮੇਰੇ ਤੇ ਯਕੀਨ ਹੀ ਨਹੀਂ।
ਓਏ ਹੈਗਾ ਯਕੀਨ। ਜੇ ਤੈਨੂੰ ਤੇਰੀ ਮੰਮੀ ਦਾ ਫੋਨ ਆਇਆ ਨਾ, ਤਾਂ ਮੰਮੀ ਦਾ ਹੀ ਆਇਆ ਹੋਵੇ ਬਸ, ਮੰਮੀ ਤੋਂ ਕੋਈ ਖਸਮ ਨਾ ਨਿਕਲ ਜੇ, ਇਹ ਯਾਦ ਰੱਖੀ, ਸਮਝੀ? ਹੁਣ ਯਕੀਨ ਹੈ, ਕੱਲ੍ਹ ਨੂੰ ਯਕੀਨ ਟੁੱਟੇ ਨਾ, ਕਿਉਂਕਿ ਇਹੀ ਕੁਛ ਹੁੰਦਾ ਹੁੰਦਾ। ਜੇ ਬੰਦਾ ਕੰਮ ਕਰਦਾ, ਡਿਊਟੀ ਕਰਦਾ, ਬਾਅਦ 'ਚੋਂ ਖੁੱਲ੍ਹੀਆਂ ਇੱਛਾ ਹੋ ਜਾਂਦੀਆਂ ਨੇ। ਇਹੋ ਜਿਹਾ ਬਹੁਤ ਮੇਰੇ ਯਾਰਾਂ ਦੋਸਤਾਂ ਨਾਲ ਹੋਇਆ, ਮੈਂ ਚਾਹੁੰਦਾ ਮੇਰੇ ਨਾਲ ਨਾ ਹੋਵੇ। ਅਤੇ ਮੇਰੇ ਘਰਦਿਆਂ ਨੂੰ ਜਿਹੜਾ ਸ਼ੱਕ ਹੋਇਆ ਤੇਰੇ 'ਤੇ, ਉਹ ਸ਼ੱਕ ਯਕੀਨ 'ਚ ਨਾ ਬਦਲੇ।
ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ?
ਦੇਖ ਟੀਨਾ, ਮੈਂ ਗੱਲਾਂ
ਨਹੀਂ, ਤੁਸੀਂ ਸਿੱਧੀ ਚਾਹੇ ਪੁੱਠੀ, ਪਰ ਮੇਰੇ ਤੇ ਇਲਜ਼ਾਮ ਲਗਾ ਰਹੇ ਹੋ।
ਨਹੀਂ ਲਾਉਂਦਾ ਇਲਜ਼ਾਮ, ਨਹੀਂ ਲੱਗਦਾ।
ਤੁਹਾਨੂੰ ਲੱਗਦਾ ਮੈਂ ਐਵੇਂ ਦੀ ਹਾਂ?
ਮੈਂ ਤੈਨੂੰ ਇੱਕ ਗੱਲ ਸਮਝਾਉਣਾ ਵੀ ਕੱਲ੍ਹ ਆਉਣ ਨੂੰ ਇਹ ਤੋਂ ਪਹਿਲਾਂ ਆਪਾਂ ਸਬਰ ਜੀਏ, ਮਾੜਾ ਟਾਈਮ ਆਵੇ ਹੀ ਨਾ ਆਪਣੇ 'ਤੇ। ਚੰਗਾ ਚੱਲ ਰੋਟੀ ਪਾ ਦੇ, ਮੈਂ ਖਾ ਕੇ ਜਾਵਾਂ। ਕੀ ਸੋਚੀ ਜਾਂਦੀ ਹੈ?
ਪਾ ਦਿੰਦੀ।
ਪਾ ਦੇ। ਇੱਕ ਤਾਂ ਪਾਸਵਰਡ ਅੱਗ ਲਾ ਕੇ ਰੱਖਦੀਆਂ ਨੇ।
ਦੀਦੀ, ਆਹ ਕੀ ਗੱਲਾਂ ਨੇ?
ਕੀ ਹੋਇਆ?
ਹੋਇਆ ਕੀ, ਜਿਵੇਂ ਤੁਹਾਨੂੰ ਕੁਝ ਪਤਾ ਹੀ ਨਹੀਂ। ਤੁਸੀਂ ਤਾਰੀ ਤੇ ਮੇਰੇ 'ਚ ਕਿਉਂ ਫਰਕ ਪਵਾਉਣ ਲੱਗੇ ਹੋ?
ਮੈਂ ਕੀ ਕਿਹਾ ਭਾਈ?
ਦੀਦੀ, ਤਾਰੀ ਨੇ ਮੇਰੇ ਕੋਲ ਸਾਰੀ ਗੱਲ ਕਰ ਲਈ। ਆਇਆ ਤਾਂ ਮੇਰੀ ਮਾਂ ਦਾ ਫੋਨ ਸੀ। ਤੁਸੀਂ ਉਹਨਾਂ ਨੂੰ ਝੂਠ ਕਿਉਂ ਬੋਲਦੇ ਹੋ ਵੀ ਕਿਸੇ ਹੋਰ ਨਾਲ ਲੱਗੀ ਸੀ?
ਕਰ ਲਈ ਤਾਂ ਫਿਰ ਕਰ ਲਈ। ਮੇਰੀ ਗੱਲ ਸੁਣ, ਮਾਂ ਨਾਲ ਹੁੰਦੀ ਹੈ ਦਸ ਮਿੰਟ ਗੱਲ, ਪੰਜ ਮਿੰਟ, ਤੂੰ ਤੇ ਸਾਰਾ ਦਿਨ ਹੀ ਫੋਨ ਨਹੀਂ ਕੱਟਦੀ।
ਦੀਦੀ, ਫੇਰ ਕੀ ਹੋਇਆ ਜੇ ਮਾਂ ਨਾਲ ਗੱਲ ਕਰ ਲੈਣੀ ਆ? ਤੁਸੀਂ ਸਾਡੇ ਦੋਹਾਂ ਜੀ ਦਾ ਫਰਕ ਨਾ ਪਵਾਓ ਨਾ ਉਹਨਾਂ ਨੂੰ ਸ਼ੱਕ।
ਨਾ ਕੀ ਹੋ ਗਿਆ?
ਮੰਮੀ, ਦੀਦੀ ਨਾ ਤਾਰੀ ਕੋਲ ਝੂਠ ਬੋਲਦੇ ਆ ਵੀ ਮੈਂ ਕਿਸੇ ਹੋਰ ਨਾਲ ਲੱਗੀ ਹੁੰਨੀ ਆ। ਹੁਣ ਉਹ ਮੇਰੇ ਤੇ ਸ਼ੱਕ ਕਰਦੇ ਨੇ।
ਅੱਛਾ, ਕੀ ਗੱਲ ਕਰ ਰਹੀ ਸੀ ਕਿ ਤੇਰੇ 'ਚ ਤਾਂ ਤਾਰੀ 'ਚ ਫਰਕ ਨਾ ਪਵਾ। ਫਰਕ ਪਿਆ ਨਹੀਂ ਹਜੇ, ਫਰਕ ਤਾਂ ਪਊਗਾ।
ਤੁਸੀਂ
ਨਾ ਤੂੰ ਮੇਰੀ ਕੁੜੀ ਨੂੰ ਵੱਧ ਘੱਟ ਕਿਵੇਂ ਬੋਲਦੀ ਐ? ਤੇਰਾ ਮਤਲਬ ਕੀ ਐ? ਉਹ ਇਸ ਘਰ ਦੀ ਮਾਲਕ ਆ, ਉਹ ਵੀ ਹਿੱਸੇਦਾਰ ਇੱਥੋਂ ਦੀ, ਇਹ ਨਾ ਭੁੱਲ ਜੀ।
ਮੰਮੀ, ਨਾ ਮੈਂ ਮਾਲਕ ਦਾ ਹੱਕ ਮੰਗਦੀ ਆ, ਨਾ ਮੈਂ ਹਿੱਸੇ ਦਾ, ਪਰ ਸਾਡੇ ਦੋਵੇਂ ਮੀਆਂ ਬੀਬੀ 'ਚ ਫਰਕ ਤਾਂ ਨਾ ਪਵਾਓ ਨਾ।
ਤੈਨੂੰ ਦੱਸਿਆ ਤਾਂ ਹੈ, ਹਜੇ ਫਰਕ ਪਿਆ ਨਹੀਂ, ਪਊਗਾ ਫਰਕ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਤੈਨੂੰ ਮੈਂ ਪਹਿਲਾਂ ਵੀ ਕਹਿ ਚੁੱਕੀ ਆ, ਤੇਰੀ ਮਾਂ ਨੂੰ ਕਹਿ ਦੇ ਸਾਨੂੰ ਸਾਰਾ ਕੁਝ ਚਾਹੀਦਾ, ਗ- ਸਣੇ ਗੱਡੀ। ਜੇ ਤੁਸੀਂ ਆਹੀ ਕੁਛ ਕਰਨਾ ਸੀ, ਕੁਛ ਦੇਣਾ ਲੈਣਾ ਨਹੀਂ ਸੀ, ਆ ਮਲੰਗਪੁਣਾ ਧਾਰਨਾ ਸੀ, ਤਾਂ ਫਿਰ ਇਹੋ ਜਿਹੇ ਘਰ ਨਾਲ ਮੱਥਾ ਹੀ ਕਿਉਂ ਲਾਣਾ ਸੀ?
ਮੰਮੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਤਾਂ ਆਪਣੇ 'ਚ ਦਾਜ ਵਾਲੀ ਤਾਂ ਪਹਿਲਾਂ ਗੱਲ ਹੋਈ ਹੀ ਨਹੀਂ ਸੀ। ਹਾਂ, ਜੇ ਅਸੀਂ ਦਾਜ ਨਹੀਂ ਦੇ ਸਕਦੇ, ਇਹਦਾ ਮਤਲਬ ਇਹ ਥੋੜ੍ਹੀ ਆ ਤੁਸੀਂ ਸਾਡੇ ਦੋਏ ਜੀਆਂ 'ਚ ਫਰਕ ਪਵਾਈ ਜਾਓਗੇ।
ਜੇ ਦਾਜ ਨਹੀਂ ਨਾ ਦੇ ਸਕਦੇ ਸੀ, ਫਿਰ ਕੋਈ ਘਰ ਹੋਰ ਲੱਭਣਾ ਸੀ। ਮੇਰੇ ਮੁੰਡੇ ਨੂੰ ਤਾਂ ਰਿਸ਼ਤੇ ਵਾਧੂ ਸੀਗੇ ਵਾਧੂ, ਨਾਲੇ ਸਰਕਾਰੀ ਨੌਕਰੀਆਂ ਵਾਲੇ ਮੁੰਡੇ ਕਿਤੇ ਧਰੇ ਪਏ ਨੇ। ਹੂੰ, ਇਹ ਤਾਂ ਤੇਰੀ ਕਿਸਮਤ ਚੰਗੀ ਸੀ ਜਿਹਨੂੰ ਸਰਕਾਰੀ ਨੌਕਰੀ ਵਾਲਾ ਮੁੰਡਾ ਮਿਲ ਗਿਆ, ਤੇ ਨੰਗ ਮਲੰਗ ਡੂਡੀਏ ਡੇਰਾ ਐਵੇਂ ਆ ਗਈ ਡੰਡ ਮੰਡੰਡੀ। ਮੇਰੀ ਗੱਲ ਸੁਣ ਲੈ, ਤੇਰੀ ਮਾਂ ਨੂੰ ਕਹਿ ਦੀ ਵੀ ਜੇ ਤਾਂ ਹੀਲਾ ਕਰ ਸਕਦੀ ਏ ਦਾਜ ਦਾ ਤਾਂ ਤਾਂ ਠੀਕ ਹੈ, ਨਹੀਂ ਭਾਈ ਫਿਰ ਮੈਂ ਮੁੰਡੇ ਦਾ ਵਿਆਹ ਹੋਰ ਵੀ ਕਿਤੇ ਕਰ ਸਕਦੀ ਹਾਂ।
ਮੰਮੀ, ਤੁਸੀਂ ਇਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਨਾਲੇ ਜੇ ਦਾਜ ਦੀ ਗੱਲ ਸੀ ਨਾ, ਤੁਸੀਂ ਪਹਿਲਾਂ ਹੀ ਗੱਲ ਕਰ ਲੈਂਦੇ। ਤੁਹਾਨੂੰ ਸਭ ਪਤਾ ਹੈ ਮੇਰੇ ਘਰ ਦੇ ਹਾਲਾਤ ਦਾ।
ਹੂੰ
ਉਦੋਂ ਤਾਂ ਤੁਸੀਂ ਕੋਈ ਗੱਲ ਕਰੀ ਨਹੀਂ। ਹੁਣ ਇਹ ਰਿਸ਼ਤੇ ਖੇਡ ਥੋੜ੍ਹੀ ਹੁੰਦੇ ਨੇ ਵੀ ਜਦੋਂ ਜੀ ਕਰਿਆ ਜੋੜ ਲਓ, ਜਦੋਂ ਜੀ ਕਰਿਆ ਤੋੜ ਲਓ।
ਮੇਰੀ ਗੱਲ ਸੁਣ, ਅੱਜ ਤਾਂ ਸਾਰੀ ਗੱਲ ਕੀਤੀ ਸੀ, ਜੇ ਹੁਣ ਤੁਹਾਡਾ ਵਿਚੋਲਾ ਹੀ ਰੱਖ ਗਿਆ ਉੱਲਾ, ਫਿਰ ਉਹਦੇ 'ਚ ਸਾਡਾ ਕੀ ਕਸੂਰ ਹੈ? ਅੱਜ ਤਾਂ ਸਾਰਾ ਕੁਝ ਕਿਹਾ ਸੀ ਬਈ ਸਾਡੇ ਕੋਲ ਸਾਰਾ ਕੁਝ ਹੈ, ਸਾਨੂੰ ਬਰੋਬਰ ਦਾ ਘਰ ਚਾਹੀਦਾ।
ਮੰਮੀ, ਆਹ ਬੰਨੇ ਤੁਹਾਡੇ ਅੱਗੇ ਹੱਥ। ਮੇਰੀ ਮਾਂ ਕਿੱਥੋਂ ਦਊਗੀ ਦਾਜ ਤੁਹਾਨੂੰ? ਕਿੱਥੋਂ ਲੈ ਕੇ ਦਊਗੀ ਗੱਡੀਆਂ? ਤੁਸੀਂ
ਆ ਮੇਰੇ ਕੋਲ ਨਾ ਡਰਾਮੇ ਜੇ ਨਾ ਕਰ, ਜਿਹੜੀ ਗੱਲ ਕਹੀ ਹੈ ਨਾ ਤੈਨੂੰ ਉਹ ਵੇਖ ਲੈ ਹੁਣ ਤੂੰ ਕੀ ਕਰਨਾ, ਨਹੀਂ ਤਾਂ ਫਿਰ ਆਪਦਾ ਬੋਰੀ ਬਿਸਤਰਾ ਚੱਕ ਕੇ ਜਿਹੜਾ ਲਿਆਈ ਹੈ ਟੈਚੀ ਜਿਹਾ ਤਾਂ ਡੰਡੀ ਲੱਗ ਮਾਂ ਕੋਲੇ, ਕੋਈ ਗਰੀਬ ਘਰ ਵੇਖ ਲਿਓ।
ਮੰਮੀ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ? ਹੁਣ ਇਹੀ ਮੇਰਾ ਘਰ ਹੈ, ਮੈਂ ਕਿੱਥੇ ਜਾਣਾ ਹੈ?
ਤੇਰਾ ਘਰ ਕਿਵੇਂ ਹੋ ਗਿਆ? ਕਾਹਦੇ ਨਾਲ ਤੇਰਾ ਘਰ ਹੋ ਗਿਆ?
ਦੱਸ, ਹੱਦ ਹੀ ਹੋਈ ਪਈ ਐ। ਕਹਿੰਦੇ ਅੱਗ ਲੈਣ ਆਈ ਘਰ ਵਾਲੀ ਬਣ ਬੈਠੀ, ਹਜੇ ਨੀ ਤੂੰ ਘਰ ਦੀ ਮਾਲਕ ਹੋਈ।
ਠੀਕ ਹੈ ਮੰਮੀ, ਜੇ ਤੁਸੀਂ ਇਹੀ ਗੱਲਾਂ ਕਰਨੀਆਂ ਨੇ ਨਾ, ਹੁਣ ਬਹੁਤ ਹੋ ਗਿਆ। ਹੁਣ ਮੈਂ ਤਾਰੀ ਨੂੰ ਦੱਸੂੰਗੀ ਵੀ ਤੁਸੀਂ ਇਹ ਗੱਲਾਂ ਕਰਦੇ ਹੋ ਮੇਰੇ ਨਾਲ।
ਦੱਸ ਦੇ ਹੂੰ, ਤਾਰੀ ਮੁੰਡਾ ਕਿਹਦਾ ਪਤਾ ਹੈ? ਉਹ ਵੀ ਮੇਰਾ ਹੀ ਐ। ਨਾਲੇ ਮਾਂ ਦੀ ਆਖੀ ਤਾਂ ਉਹ ਮੋੜ ਨਹੀਂ ਸਕਦਾ। ਹਜੇ ਤਾਂ ਮੈਂ ਹੀ ਬੋਲੀ ਆ, ਤਾਰੀ ਦਾ ਬੋਲਣਾ ਤਾਂ ਬਾਕੀ ਹੈ ਹਜੇ, ਸਮਝ ਗਈ ਨਾ?
ਮੈਨੂੰ ਪਤਾ ਹੈ ਵੀ ਤਾਰੀ ਮੇਰੇ ਨਾਲ ਖੜਨਗੇ।
ਭੁੱਲ ਜਾ ਤੇ ਜਾ ਕੇ ਕੰਮ ਕਰ ਲੈ, ਜ਼ਬਾਨ ਨਾ ਲੜਾ ਮੇਰੇ ਨਾਲ। ਮਾਂ ਨਾਲ ਗੱਲ ਕਰ ਲੈ ਜਾ ਕੇ ਫੋਨ ਤੇ ਵੀ ਇੰਨਾ ਦਾਜ ਚਾਹੀਦਾ ਤਾਂ ਇੰਨਾ ਪੈਸੇ ਚਾਹੀਦੇ ਨੇ, ਸਮਝ ਗਈ ਨਾ?
ਹੁਣ ਮਾਂ ਨਾਲ ਨਹੀਂ, ਮੈਂ ਤਾਰੀ ਨਾਲ ਗੱਲ ਕਰੂੰਗੀ ਵੀ ਤੁਸੀਂ ਮੇਰੇ ਨਾਲ ਕੀ ਸਲੂਕ ਕਰਦੇ ਹੋ।
ਹਾਂ, ਕੋਈ ਚੱਕਰ ਨਹੀਂ, ਜਾ ਕਰ ਲੈ ਜਾ ਕੇ।
ਲੈ ਮਾਂ, ਇਹ ਤੇ ਡਰਦੀ ਏ ਜਮਾ ਨਹੀਂ ਆਪਾਂ ਤੋਂ।
ਡਰ ਜੂਗੀ, ਇਹਨੂੰ ਦੂਜੀ ਤਰ੍ਹਾਂ ਡਰਾਉਣਾ ਪਊਗਾ।
ਮੈਂ ਤਾਂ ਕਹਿੰਦੀ ਇਹਦੀ ਵਾਲੀ ਕਹਾਣੀ ਹੀ ਖਤਮ ਕਰਨੀ ਪਊਗੀ।
ਖੜ ਜਾ ਹਜੇ। ਚੱਲ ਚੰਗਾ, ਤੂੰ ਉਹ ਖਾ ਲੈ, ਪਰੌਂਠੇ ਬਣੇ ਪਏ ਨੇ ਸ਼ੱਕਰਕੰਦੀਆਂ ਵਾਲੇ ਤੇਰੇ, ਉਹ ਖਾ ਲੈ ਜਾ ਕੇ।
ਠੀਕ ਹੈ।
ਹੂੰ।
ਨਪੁੱਤੇ ਦਾ ਕੰਮ ਕਿਤੇ ਕਰਦੀ ਫਿਰਦੀ ਆ, ਸੁਰਤੀ ਕਿਤੇ ਪਈ ਐ। ਇੱਕ ਤਾਂ ਕੁੜੀ ਜੀ ਨਾ ਨਾ ਤਾਂ ਮੈਨੂੰ ਢਿੱਡ ਦੀ ਗੱਲ ਦੱਸੇ, ਨਾਲੇ ਮ- ਚੰਗਾ ਭਲਾ ਪਤਾ ਹੈ ਵੀ ਆਹ ਕੁਛ ਹੋ ਰਿਹਾ ਮੇਰੇ ਨਾਲ। ਮੈਨੂੰ ਸਮਝ ਨਹੀਂ ਆਉਂਦੀ ਉਹਨਾਂ ਨੇ ਕੀ ਇਹਦੇ ਸਿਰ 'ਚ ਘੋਲ ਕੇ ਪਾਇਆ ਹੈ। ਸਾਰਾ ਦਿਨ ਉਹਨਾਂ ਦੀ ਉਹ ਪੱਖਬਾਜੀ ਕਰੀ ਜਾਂਦੀ ਹੈ। ਮੈਂ ਬਥੇਰਾ ਕਹਿੰਦੀ ਆ ਵੀ ਦੱਸ ਦੇ ਖੁੱਲ੍ਹ ਕੇ, ਜੇ ਕਦੇ ਗੱਲ ਦੱਸ ਵੀ ਦਿੰਦੀ ਹੈ, ਉੱਤੋਂ ਦੀ ਮਿੱਠਾ ਪੋਚਾ ਫੇਰ ਮਾਰ ਦਿੰਦੀ ਹੈ। ਚੰਦਰੀਏ, ਤੇਰੇ ਵਰਗੀਆਂ ਬਹੁਤ ਬਲੀ ਚੜ ਗਈਆਂ। ਜੇ ਕੇਰਾਂ ਖੁੱਲ੍ਹ ਕੇ ਦੱਸ ਦੇ, ਮੈਂ ਤੇਰਾ ਕੋਈ ਹੀਲਾ ਕਰ ਲਾਂ, ਫੇਰ ਕੁਛ ਨਹੀਂ ਬਣਦਾ। ਜੇ ਕੱਲ੍ਹ ਕਲਾ ਨੂੰ ਕੋਈ ਇਹੀ ਜਿਹੀ ਗੱਲ ਹੋ ਗਈ, ਮੈਨੂੰ ਸਾਰੀ ਉਮਰ ਤੂੰ ਨਹੀਂ ਮਿਲਣੀ, ਤੜਫਦੀ ਮਰ ਜੂ ਮੈਂ। ਮੇਰੀ ਧੀ ਨੂੰ ਕਿਸੇ ਦਾ ਕੀ ਜਾਊਗਾ? ਸੱਸ ਨੂੰ ਤਾਂ ਨਵੀਂ ਨੂੰਹ ਮਿਲ ਜੂਗੀ, ਤੂੰ ਨਹੀਂ ਜੱਗ ਤੇ ਆਉਣਾ ਮੁੜ ਕੇ। ਬਥੇਰਾ ਸਮਝਾਈ ਦੀ ਹੈ, ਪਰ ਚੰਦਰੀ ਗੱਲ ਤਾਂ ਨਹੀਂ ਸੁਣਦੀ। ਮੇਰੇ ਦੁੱਖ ਨੂੰ ਕਿੱਥੇ ਸਮਝਦੀ ਹੈ। ਮੈਂ ਇੱਥੇ ਬਿਲਕੀ ਜਾਂਦੀ ਹਾਂ, ਜੇ ਕਹਿੰਦੀ ਹਾਂ ਵੀ ਆ ਜਾ, ਲਾ ਜਾ ਦਸ ਦਿਨ, ਉਹ ਨਹੀਂ ਗੱਲ ਮੰਨਦੀ। ਕੀ ਕਰਾਂ ਹੁਣ? ਦੇਖਦੀ ਹਾਂ ਭਲਾ ਮੇਰੇ ਭਾਈ ਨੂੰ ਫੋਨ ਕਰਦੀ ਹਾਂ, ਜੇ ਕੋਈ ਮਸਲੇ ਦਾ ਹੱਲ ਹੋਵੇ ਤਾਂ ਉਹ ਭਾਵੇਂ ਜਾ ਕੇ ਮਾੜਾ ਮੋਟਾ ਕਹਿ ਦੇਵੇ, ਉਹਦੇ ਆਖੇ ਲੱਗੂਗੀ। ਪਹਿਲਾਂ ਫੋਨ।
ਵੀਰਾ ਅੱਜ ਇੰਨਾ ਟਾਈਮ ਨਾਲ ਕਿਵੇਂ ਆ ਗਿਆ?
ਭੈਣੇ, ਟੀਨਾ ਕਿੱਥੇ ਹੈ?
ਟੀਨਾ ਤਾਂ ਵੀਰੇ ਅੰਦਰ ਹੈ, ਤੂੰ ਅੱਜ ਇੰਨਾ ਜਲਦੀ ਕਿਵੇਂ ਆ ਗਿਆ?
ਲੈ, ਕਹਿੰਦੀ ਜਲਦੀ ਕਿਵੇਂ ਆ ਗਿਆ। ਟੀਨਾ ਵਾਰ-ਵਾਰ ਫੋਨ ਕਾਹਤੋਂ ਕਰੀ ਜਾਂਦੀ ਹੈ? ਕੀ ਕੰਮ ਪੈ ਗਿਆ? ਨਾ ਉਹਨੇ ਮੁੜ ਕੇ ਫੋਨ ਚੱਕਿਆ, ਮੈਨੂੰ ਤਾਂ ਟੈਨਸ਼ਨ ਹੋ ਗਈ, ਮੈਂ ਪਤਾ ਨਹੀਂ ਕੀ ਗੱਲ ਹੈ।
ਫੋਨ ਕਰੀ ਜਾਂਦੀ ਹੈ ਵੀਰੇ, ਮੈਨੂੰ ਤਾਂ ਨਹੀਂ ਪਤਾ।
ਖੈਰ ਸੁੱਖ ਤਾਂ ਹੈਗੀ ਹੈ, ਕੋਈ ਢਿੱਲ ਮੱਠ ਤਾਂ ਨਹੀਂ ਹੈਗੀ?
ਨਾ ਵੀਰੇ, ਹੁਣ ਤੇ ਚੰਗੀ ਭਲੀ ਸੀਗੀ।
ਚੱਲ ਮੈਂ ਪੁੱਛਦਾ।
ਲੈ ਕਿਤੇ ਸੱਚੀਓ ਟੀਨਾ ਨੇ ਕੋਈ ਗੱਲਬਾਤ ਤਾਂ ਨਹੀਂ ਵੀਰੇ ਨੂੰ ਦੱਸਤੀ? ਵੈਸੇ ਵੀ ਸਾਨੂੰ ਧਮਕੀਆਂ ਦਿੰਦੀ ਸੀ, ਮੈਂ ਜਾ ਕੇ ਤਾਂ ਵੇਖਾਂ।
ਟੀਨਾ, ਟੀਨਾ।
ਹਾਂਜੀ।
ਓਏ, ਕੀ ਹੋ ਗਿਆ? ਕਿਵੇਂ ਫੋਨ ਤੇ ਫੋਨ ਖੜਕਾਈ ਜਾਨੀ ਐ? ਨਾ ਤੂੰ ਉੱਤੋਂ ਫੋਨ ਚੱਕਦੀ ਐ ਦੁਬਾਰੇ।
ਉਦੋਂ ਤ- ਉਦੋਂ ਤੁਸੀਂ ਵੀ ਨਹੀਂ ਫੋਨ ਚੱਕਿਆ, ਕਦੋਂ ਦੀ ਫੋਨ ਲਾ ਰਹੀ ਸੀ ਮੈਂ ਤੁਹਾਨੂੰ।
ਗੱਲ ਕੀ ਹੋ ਗਈ?
ਬਹਿ ਜਾਓ। ਉਹ ਨਾ ਮੰਮੀ ਤੇ ਦੀਦੀ।
ਕੀ ਮੰਮੀ ਤੇ ਦੀਦੀ, ਕੀ ਗੱਲ ਹੋ ਗਈ?
ਕੀ ਮੰਮੀ ਤੇ ਉਹ ਵੀਰੇ ਸੱਚ ਮੈਂ ਉਦੋਂ ਭੁੱਲ ਗਈ ਸੀ, ਉਹ ਤਾਂ ਸ਼ਾਇਦ ਇਹ ਤਾਂ ਫੋਨ ਲਾਉਂਦੀ ਹੋਣੀ, ਮੰਮੀ ਦੇ ਨਾ ਦਰਦ ਉੱਠ ਖੜਿਆ ਸੀ ਪਾਥਰੀਆਂ ਦਾ, ਤੈਨੂੰ ਪਤਾ ਤਾਂ ਉਹਦੇ ਤਾਂ ਮਿੰਟੋ ਮਿੰਟੀ ਦਰਦ ਉੱਠ ਖੜਦਾ।
ਹੁਣ ਕਿੱਥੇ ਆ ਮੰਮੀ?
ਮੰਮੀ ਨੂੰ ਹੁਣ ਤੇ ਮੈਂ ਗੋਲੀ ਦਿੱਤੀ ਸੀ, ਅੰਦਰ ਪਈ ਆ ਕੁਛ ਟੀਕਿਆ, ਪਰ ਫਿਰ ਵੀ ਤੂੰ ਉਹਨੂੰ ਦਵਾਈ ਦਵੂਈ ਲਿਆ ਦੇ।
ਯਾਰ ਫਿਰ ਤੁਸੀਂ ਫੋਨ ਤਾਂ ਚੱਕ ਲਿਆ ਕਰੋ। ਹੁਣ ਮੈਂ ਭੱਜਿਆ ਭੱਜਿਆ ਆਇਆ, ਮੈਨੂੰ ਆਇਆ ਹੋ ਗਿਆ ਪਤਾ ਨਹੀਂ ਕੀ ਗੱਲ ਹੈ। ਹੈਂ, ਹੁਣ ਮੈਂ ਦਵਾਈ ਲੈਣ ਆਉਂਦਾ। ਤੂੰ ਵੀ ਨਾ ਟੀਨਾ ਸੌਣ ਲੱਗੇ, ਘੱਟੋ ਘੱਟ ਪੰਜਾਹ ਫੋਨ ਲਾਤੇ, ਹੁਣ ਇਦੋਂ ਬਾਅਦ ਦੁਬਾਰੇ ਫੋਨ ਵੀ ਨਹੀਂ ਚੱਕਿਆ। ਚੱਲ
ਹੁਣ ਵੀਰੇ ਤੂੰ ਵੀ ਗੱਲਾਂ ਨਾ ਕਰੀ ਜਾ, ਮੰਮੀ ਦੇ ਨਹੀਂ ਪਤਾ ਦੁਬਾਰੇ ਦਰਦ ਉੱਠ ਖੜੇ, ਦਵਾਈ ਲੈ ਆ ਜਾ ਕੇ।
ਉਹ ਲਿਆਉਣਾ ਪੈਣੇ ਆ ਸਾਂਭ ਦੀ ਅੰਦਰ।
ਅੱਛਾ ਤੂੰ ਆਈ ਨਹੀਂ ਆਪਦੀਆਂ ਹਰਕਤਾਂ ਤੋਂ ਬਾਅਦ, ਫਿਰ ਤੂੰ ਲਾ ਹੀ ਦਿੱਤੀ ਵੀਰੇ ਨੂੰ ਚੁਗਲੀ। ਕੋਈ ਨਾ, ਤੈਨੂੰ ਤਾਂ ਮੈਂ ਦੱਸਦੀ ਆ ਪਤਾ, ਮੈਂ ਬੁਲਾਉਣੀ ਆ ਮਾਂ ਨੂੰ, ਤੇਰੀ ਪਟਾਉਣੀ ਆ ਗੁੱਤ, ਤੇਰਾ ਤਾਂ ਕੋਈ ਪੱਕਾ ਹੀ ਹੀਲਾ ਕਰਨਾ ਪਊਗਾ। ਮਾਂ।
ਕੀ ਹੋ ਗਿਆ ਨੀ, ਸਿਰ ਖਾਇਆਗਾ?
ਮਾਂ ਸਿਰ ਕੀ ਖਾਇਆ, ਇਹ ਪਤਾ ਵੀਰੇ ਨੂੰ ਚੁਗਲੀਆਂ ਕਰਨ ਲੱਗੀ ਸੀਗੀ ਤੇ ਫੋਨ ਕਰਕੇ ਵੀਰਾ ਘਰ ਸੱਦ ਲਿਆ ਸੀ।
ਕੀ ਗੱਲ ਹੈ ਨੀ, ਕਾਹਤੋਂ ਸੱਦਿਆ? ਨਾ ਮੁੰਡੇ ਨੇ ਕੰਮ ਨਹੀਂ ਕਰਨਾ, ਜਦੋਂ ਜੀ ਕਰਦਾ ਤੂੰ ਫੋਨ ਲਾ ਲੈਂਦੀ ਐ। ਚੱਕਰ ਕੀ ਹੈ ਤੈਨੂੰ? ਕੀ ਕਹਿੰਦੀ ਸੀ?
ਮੰਮੀ।
ਮੰਮੀ ਵੀਰਾ ਆਇਆ ਸੀ, ਮੈਂ ਤੇ ਉਹਨੂੰ ਮਸਾਂ ਭਜਾਇਆ ਪ- ਟਾਲਿਆਗਾ ਕਿ ਮੰਮੀ ਨੇ ਪਾਥਰੀ ਦਾ ਦਰਦ ਹੋਇਆ, ਇਹਨੇ ਫੋਨ ਕਰਕੇ ਸੱਦਿਆ ਵਾਰ-ਵਾਰ।
ਅੱਛਾ, ਹੁਣ ਸਮਝ ਆਈ ਹੈ ਮੈਨੂੰ, ਚੁਗਲੀਆਂ ਲਾਉਂਦੀ ਸੀ। ਮੈਂ ਕਹਿੰਦੀ ਹਾਂ ਚੱਲ ਕੀ ਕਹਿਣਾ ਕੀ ਕਹਿਣਾ, ਉਹ ਫਟੇ ਹੋਏ ਰਾਸ਼ਨ ਕਾਰਡ ਵਰਗਾ ਮੂੰਹ ਬਣਾਇਆ ਤੂੰ, ਤੈਨੂੰ ਸਮਝ ਨਹੀਂ ਲੱਗਦੀ ਇੱਕ ਵਾਰ ਦੇ ਆਖਿਆ ਤੂੰ? ਜੇ ਮੁੰਡੇ ਨੂੰ ਮੈਂ ਇੱਕ ਵਾਰੀ ਕਹਿਤਾ ਨਾ, ਤੇਰਾ ਉਹ ਹਾਲ ਹੋਊਗਾ ਨਾ, ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਹੋਣਾ ਤੂੰ।
ਮੰਮੀ, ਤੁਸੀਂ ਮੇਰੇ ਨਾਲ ਆਹ ਸਭ ਕਿਉਂ ਕਰਦੇ ਹੋ? ਤੁਹਾਡੇ ਵੀ ਤਾਂ ਧੀ ਹੈ ਨਾ, ਤੁਸੀਂ ਕਿਉਂ ਨਹੀਂ ਸਮਝਦੇ ਮੈਨੂੰ?
ਮੇਰੀ ਗੱਲ ਸੁਣ ਲੈ ਨੀ, ਮੈਂ ਕੁੜੀ ਵਿਆਹੀ ਹੈ ਨਾ, ਟਰੱਕ ਦਾਜ ਦਾ ਦਿੱਤਾ ਹੈ।
ਤੁਹਾਡੇ ਵਾਂਗੂ ਨਾ ਮਲੰਗਾ ਵਾਂਗੂ ਨਹੀਂ ਤੋਰੀ ਵੀ ਕੱਲੀ ਕੁੜੀ ਧੱਕਤੀ ਗਾ ਵੀ ਹਾਂ ਜਾ ਸਹੁਰਿਆਂ ਦੇ ਘਰ। ਤੇਰੀ ਮਾਂ ਤੋਂ ਕੀ ਸਰਿਆ? ਕੱਖ ਵੀ ਨਹੀਂ। ਭੁੱਬਲ ਪਾਈ ਹੈ ਤੇਰੀ ਝੋਲੀ ਉਹਨੇ ਜਿਹੜੀ। ਮੇਰੀ ਕੁੜੀ ਨੂੰ ਕੋਈ ਕੁਝ ਕਹਿ ਨਹੀਂ ਸਕਦਾ। ਸਾਰਿਆਂ ਤਾਂ ਟੁੰਬਾਂ ਪਾਈਆਂ, ਇੰਨਾ ਦਾਜ ਦਿੱਤਾ। ਸਾਨੂੰ ਕੀ ਪਤਾ ਸੀ ਆ ਸਾਡੀ ਕਿਸਮਤ ਦੇ ਵਿੱਚ ਤੂੰ ਕੱਲੀ ਐ।
ਮੰਮੀ, ਜੇ ਤੁਸੀਂ ਟਰੱਕ ਭਰ ਕੇ ਦਾਜ ਦਾ ਦਿੱਤਾ ਸੀ ਨਾ, ਤਾਂ ਮਾਫ ਕਰਿਓ ਮੈਨੂੰ। ਫਿਰ ਦੀਦੀ ਘਰ ਕਿਉਂ ਬੈਠੇ ਨੇ?
ਹੂੰ, ਹੋਰ ਨਹੀਂ ਕੋਈ ਗੱਲ ਹੋ ਸਕਦੀ? ਨਾਲੇ ਘਰ ਮੇ ਇਹ ਤਾਂ ਬੈਠੀ ਐ, ਪ੍ਰਾਹੁਣਾ ਗਿਆ ਬਾਹਰ, ਤੇ ਇਹਨੇ ਉੱਥੇ ਕੱਲੀ ਨੇ ਕੀ ਕਰਨਾ ਸੀ? ਇਹ ਉੱਥੇ ਕੋਈ ਉਹਨਾਂ ਦੀ ਨੌਕਰਾਣੀ ਥੋੜੀ ਸੀ। ਨਾਲੇ ਜੇ ਵੱਧ ਘੱਟ ਬੋਲੀ ਨਾ, ਤੇਰੀ ਜੀਭ ਖਿੱਚ ਦਿਆਂਗੀ। ਆ ਜਿਹੜੀ ਕੈਂਚੀ ਵਾਂਗੂ ਚੱਲਦੀ ਨਾ ਕਤਰ ਕਤਰ, ਇਹਨੂੰ ਅੰਦਰ ਹੀ ਰੱਖੀ।
ਮੰਮੀ, ਜੇ ਤੁਹਾਨੂੰ ਲੱਗਦਾ ਨਾ ਮੈਂ ਦੱਬ ਜੂੰਗੀ, ਮੈਂ ਦਬਣ ਵਾਲੀ ਨਹੀਂ ਹੈਗੀ। ਆ ਜੋ ਤੁਸੀਂ ਮੇਰੇ ਨਾਲ ਗੱਲਾਂ ਕਰ ਰਹੇ ਹੋ ਨਾ, ਮੈਂ ਆਪਣੀ ਮਾਂ ਨੂੰ ਵੀ ਦੱਸੂੰਗੀ।
ਹਾਂ, ਕੀ ਦੱਸੇਂਗੀ ਤੂੰ ਤੇਰੀ ਮਾਂ ਨੂੰ? ਹੈ ਕੀ ਦੱਸੇਂਗੀ? ਦੱਸ ਮੈਨੂੰ, ਕੀ ਦੱਸੇਂਗੀ ਤੇਰੀ ਮਾਂ ਨੂੰ? ਮਾਂ ਨੂੰ ਦੱਸੇਂਗੀ ਤੂੰ? ਜਿੰਨੇ ਚਿਰ ਨੂੰ ਤੂੰ ਮਾਂ ਨੂੰ ਦੱਸੇਂਗੀ ਨਾ, ਉਨੇ ਚਿਰ ਨੂੰ ਤਾਂ ਤੇਰਾ ਬਹੁਤ ਕੁਝ ਹੋ ਜਾਊਗਾ। ਇੱਥੇ ਪਾ ਲਈ ਇੱਥੇ। ਚੱਲ ਨੀ
ਹੁਣ ਤਾਂ ਤਾਰੀ ਨੂੰ ਦੱਸਣਾ ਹੀ ਪਊਗਾ। ਬਹੁਤ ਹੋ ਗਿਆ, ਇੰਨਾ ਨਹੀਂ ਮੈਂ ਚੱਲ ਸਕਦੀ।
ਇੱਧਰ ਆ ਨੀ।
ਮੰਮੀ, ਕੀ ਹੋਇਆ? ਤੁਸੀਂ ਮੈਨੂੰ ਬਾਹਰ ਕਿਉਂ ਲੈ ਆਏ?
ਮੇਰੀ ਗੱਲ ਸੁਣ, ਜੇ ਇਸ ਜਾਦੂਗਰਨੀ ਨੇ ਨਾ ਮੁੰਡੇ ਨੂੰ ਲਾ ਲਿਆ ਮਗਰ, ਤਾਂ ਆਪਣਾ ਕੁਛ ਨਹੀਂ ਬਣਨਾ। ਇਸ ਤੋਂ ਪਹਿਲਾਂ ਵੀ ਇਹ ਕੋਈ ਗੱਲ ਕਰੇ ਜਾਂ ਆਪਦੇ ਪੇਕਿਆਂ ਵੱਲ ਤੇ ਜਾਂ ਆਪਣੇ ਮੁੰਡੇ ਨਾਲ, ਆਪਾਂ ਇਸ ਦੀ ਪਹਿਲੇ ਕਹਾਣੀ ਚਿੱਤ ਕਰ ਦਈਏ।
ਗੱਲ ਤੇ ਮੰਮੀ ਤੇਰੀ ਸਹੀ ਆ, ਕਿਤੇ ਲੈਣੇ ਦੇ ਦੇਣੇ ਨਾ ਪੈ ਜਾਣ। ਜੇ ਇਹਨੇ ਵੀਰੇ ਨੂੰ ਦੱਸਤਾ, ਵੀਰੇ ਨੂੰ ਪਤਾ ਲੱਗ ਗਿਆ, ਉਹਨੇ ਆਪਣੀ ਵੱਖਰੀ ਗੁੱਤ ਪੱਟਣੀ ਹੈ।
ਵੈਸੇ ਤੈਨੂੰ ਲੱਗਦਾ ਵੀ ਤੇਰੀ ਮਾਂ ਇੰਨਾ ਕੁਛ ਹੋਣ ਦਊਗੀ? ਉਸ ਤੋਂ ਪਹਿਲਾਂ ਹੀ ਬਸ।
ਮੰਮੀ, ਇਹਦੇ ਤੇ ਖੰਭ ਹੀ ਬੜੇ ਨਿਕਲੇ ਆ ਹੁਣ।
ਕੋਈ ਨਹੀਂ, ਫਿਰ ਖੰਭ ਕੱਟ ਦਿਆਂਗੇ। ਚੰਗਾ। ਹੂੰ, ਪਰਾਂ ਰੱਖ ਦੇ।
ਆ ਕੀ ਹੈ ਮੰਮੀ?
ਦੱਸਦੀ ਆ ਤੈਨੂੰ ਕੀ ਹੈ।
ਤੇਰਾ ਪੱਕਾ ਇੰਤਜ਼ਾਮ ਹੈ ਇਹ।
ਮੁੜ ਕੇ ਨਾ ਮੇਰੇ ਮੁੰਡੇ ਨੂੰ ਫੋਨ ਕਰਨ ਜੋਗੀ ਨਾ ਰਵੇਂ। ਮੇਰੇ ਖਿਲਾਫ ਭੜਕਾਉਂਦੀ ਸੀ ਤੂੰ।
ਕਿਉਂ, ਹੁਣ ਕੁਛ ਕਰਨ ਜੋਗੀ ਨਹੀਂ ਰਹੂਗੀ ਇਹ।
ਪੀ ਤੂੰ।
ਨਹੀਂ ਮੰਮੀ, ਮੰਮੀ ਤੁਸੀਂ ਕੀ ਕਰ ਰਹੇ ਹੋ ਇਹ?
ਨਹੀਂ, ਕਿਉਂ ਨਹੀਂ? ਐਂ ਕਿਉਂ? ਐਂ ਕਿਵੇਂ ਨਹੀਂ?
ਦੀਦੀ, ਛੱਡ ਦਿਓ ਮੈਨੂੰ ਪਲੀਜ਼, ਛੱਡ ਦਿਓ ਮੰਮੀ।
ਚੱਕ, ਪੀ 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 ਪੀ।
ਪੀਣੀ ਤਾਂ ਤੈਨੂੰ ਪੈਣੀ ਆ।
ਪੀਣੀ ਤਾਂ ਪੈਣੀ ਹੈ ਤੈਨੂੰ।
ਹੂੰ।
ਵੱਡੀ ਚੁਸਤ ਬਣਦੀ ਸੀਗੀ।
ਕਿਉਂ, ਹੁਣ ਪਈ ਹੈ ਨਾ, ਹੁਣ ਸੌਖੀ ਨੀਂਦ ਆ ਗਈ ਨਾ? ਲੈ, ਹੁਣ ਇਹਦਾ ਤਾਂ ਘੁੱਗੂ ਚਿੱਤ ਹੋ ਗਿਆ।
ਮਾਂ, ਇਹ ਕੰਮ ਆਪਾਂ ਕਰ ਤਾਂ ਦਿੱਤਾ ਤੇ ਵੀਰਾ ਤੇ ਹੁਣ ਦਵਾਈ ਲੈ ਕੇ ਆਊਗਾ, ਫਿਰ ਉਹਨੂੰ ਕੀ ਕਹਾਂਗੇ ਆਪਾਂ?
ਹੂੰ, ਕੋਈ ਨਾ, ਮੈਂ ਆਪੇ ਸਾਂਭ ਲੂੰਗੀ। ਹੋ ਤੂੰ ਮੇਰੇ ਤੇ ਛੱਡ ਵੀ ਮੈਂ ਕੀ ਕਰਨਾ।